ਆਪਾਂ ਘਰੇ ਵਿਆਹ ਕਰਨਾ ਕਰੇ ਨਾ, ਕਾਲਜ ਵਿੱਚ ਕਿਤੇ ਚੱਲੇ ਪਿੱਛੇ ਗਿਰ ਜਾਂਦੇ ਨੇ ਤੇ ਇਹ ਮਾਪਿਆਂ ਨੇ ਵੀ ਕੋਈ ਸਾਡਾ ਸਿਸਟਮ ਰੱਖਿਆ ਜੋ ਕਿ ਅੱਜ ਬੱਚਿਆਂ ਦਾ ਵਿਆਹ ਠੀਕ ਕੀਤਾ। ਅਸੀਂ ਕਲੱਬ ਨਹੀਂ, ਅਸੀਂ ਮਾਤਾ ਕਲੱਬ ਭੈਣ ਭਾਈ ਵਰਗਾ। ਸੋ ਇਹ ਅੱਜ ਜਜ਼ਬਾ ਦੇਖਦੇ ਹਾਂ ਤੁਹਾਡੇ ਵਿੱਚ, ਜਿਹੜੀ ਇਹਦੀ ਮਾਤਾ ਬਣਾਉਂਦੀ, ਜਿਹੜੀ ਭੈਣ ਲੰਗਰ ਪਾਣੀ ਛਕ ਕੇ ਸੋਹਣੇ ਤਰੀਕੇ ਨਾਲ ਗੁਰੂ ਜੀ ਸਾਥੀਓ ਤਾਂ ਕਿ ਸਾਡੇ ਬਾਬਾ ਨਹਿਰੂ ਜੀ।
ਇਹ ਜੋ ਜੀ ਸਵਰਗਵਾਸੀ ਮੰਗੂ ਸਿੰਘ ਦੀ ਯਾਦ ਨੂੰ ਸਮਰਪਿਤ, ਜੋ ਕਿ ਹਰ ਸਾਲ ਆਪਣੇ ਜੋ ਮੂਣਕ ਸ਼ਹਿਰ ਦੇ ਵਿੱਚ ਇੱਕ ਜਾਹਰਪੀਰ ਗੁੱਗਾ ਮੈੜੀ ਬਣੀ ਹੋਈ ਹੈ, ਸੋ ਸਮੂਹ ਨਾਲ ਰਵਿਦਾਸ ਮਹੱਲੇ ਦੇ ਸਹਿਯੋਗ ਦੇ ਨਾਲ, ਨੌਜਵਾਨ ਸਾਥੀਆਂ ਦੇ ਸਹਿਯੋਗ ਦੇ ਨਾਲ, ਪੂਰੇ ਮੂਣਕ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਜੋ ਕਿ ਬੱਚਿਆਂ ਦੀ ਸ਼ਾਦੀ ਕੀਤੀ ਜਾਂਦੀ ਹੈ। ਸੋ ਇਸ ਵਾਰ ਵੀ ਦੋ ਬੱਚਿਆਂ ਦੀ ਸ਼ਾਦੀ ਜੋ ਕਿ ਅਗਰਵਾਲ ਧਰਮਸ਼ਾਲਾ ਦੇ ਵਿੱਚ ਕੀਤੀ ਜਾ ਰਹੀ ਹੈ।
ਹੁਣ ਤੱਕ ਕਿੰਨੀ ਕੁੜੀਆਂ ਦਾ ਕਰ ਚੁੱਕੇ ਹੋ?
ਸੋ ਹਰ ਸਾਲ ਜੋ ਕਿ ਤਿੰਨ ਸਾਲ ਹੋ ਗਏ, ਪੰਜ ਕੁੜੀਆਂ ਦੀ ਸ਼ਾਦੀ ਪਹਿਲਾਂ ਹੋ ਚੁੱਕੀ ਹੈ ਤੇ ਦੋ ਕੁੜੀਆਂ ਦੀ ਸ਼ਾਦੀ ਹੁਣ ਰੱਖੀ ਗਈ ਹੈ।
ਇਹ ਬੱਚੇ ਕਿਹੋ ਜਿਹੇ ਦੇਖੇ ਜਾਂਦੇ ਨੇ ਤੁਹਾਡੇ ਲਈ?
ਇਹ ਤਾਂ ਦੇਖੋ ਜੀ, ਜਿੰਨੇ ਵੀ ਸਮਾਜ ਦੇ ਵਿੱਚ ਜੋ ਕੋ ਕੋਈ ਗਰੀਬ ਹੈ, ਕੋਈ ਅਮੀਰ ਹੈ, ਇਹ ਕੋਈ ਅ, ਗਰੀਬੀ ਤੇ ਅਮੀਰੀ ਦਾ ਫਰਕ ਨਹੀਂ ਹੈ। ਇਹ ਪਰਿਵਾਰ ਦੇ ਵਿੱਚ ਜਿਵੇਂ ਕਿ ਹੁਣ ਮਕੋੜ ਸਾਹਿਬ ਤੋਂ ਜੋ ਬੱਚੀ ਹੈ, ਉਹ ਛੇ ਭੈਣਾਂ ਨੇ, ਉਹਨਾਂ ਦੇ ਭਰਾ ਨਹੀਂ ਹੈ ਕੋਈ। ਉਹ ਜੋ ਉਹਨਾਂ ਦਾ ਪਿਤਾ ਜੀ ਨੇ, ਉਹ ਰੇਹੜੀ ਦਾ ਜੋ ਕੰਮ ਕਰਦੇ ਨੇ, ਕਿਉਂਕਿ ਗਰੀਬ ਪਰਿਵਾਰ ਹੀ ਇਸ ਸੰਸਥਾ ਦੇ ਵਿੱਚ ਵਿਆਹ ਕਰਦੇ ਨੇ।
ਅਸੀਂ ਜੀ ਇਸ ਕਾਰਜ ਨੂੰ ਬਹੁਤ ਸੋਹਣੇ ਢੰਗ ਨਾਲ ਦੇਖ ਰਹੇ ਹਾਂ। ਅਸੀਂ ਆਪਦੇ ਆਪ ਨੂੰ ਕਰਮ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸਮਾਂ ਮਿਲਿਆ ਅਤੇ ਜਿਵੇਂ ਕਿ ਸਾਨੂੰ ਨਗਰ ਦਾ ਸਹਿਯੋਗ ਮਿਲਿਆ ਹੈਗਾ, ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਹਰ ਸਾਲ ਸਾਨੂੰ ਸਹਿਯੋਗ ਮਿਲਦਾ ਹੈ। ਐਵੇਂ ਜੀ ਕਿ ਜੇ ਸਾਨੂੰ ਸਹਿਯੋਗ ਮਿਲਦਾ ਰਿਹਾ ਔਰ ਆਸ ਹੈ ਸਾਨੂੰ ਸਹਿਯੋਗ ਮਿਲੂਗਾ, ਅਸੀਂ ਵੱਧ ਚੜ੍ਹ ਕੇ ਇਦੋਂ ਵੀ ਜ਼ਿਆਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਦਾ ਵੀ ਸ਼ਾਦੀ ਕਰਾਂਗੇ ਜੀ।
ਕਿੰਨੀ ਕੁੜੀਆਂ ਦਾ ਵਿਆਹ ਕੀਤਾ?
ਅੱਜ ਜੀ ਅਸੀਂ ਦੋ ਕੁੜੀਆਂ ਦੀ ਸ਼ਾਦੀ ਕਰ ਰਹੇ ਹਾਂ।
ਇਹ ਕਿਹੜੀ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਇਹ ਜੀ ਜਾਹਰਵੀਰ ਗੁੱਗਾ ਲੋਕ ਸਭਾ ਸੁਸਾਇਟੀ ਵੱਲੋਂ ਬਾਬਾ ਜੈਪਾਲ ਜੀ ਦੇ ਆਸ਼ੀਰਵਾਦ ਸਦਕਾ ਅਤੇ ਉਹਦੇ ਨਾਲ ਜਿੰਨੇ ਵੀ ਅਸੀਂ ਸੇਵਾਦਾਰ ਹਾਂ, ਬਾਬੇ ਨਾਲ ਮੋਢਾ ਲਾ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਅਸੀਂ ਇਹ ਸ਼ਾਦੀਆਂ ਕਰ ਰਹੇ ਹਾਂ।
ਕੀ ਉਮੀਦ ਰੱਖਦੇ ਹੋ ਅੱਗੇ ਵਾਸਤੇ?
ਅੱਗੇ ਵਾਸਤੇ ਕੀ ਉਮੀਦ ਰੱਖਦੇ?
ਅੱਗੇ ਵਾਸਤੇ ਉਮੀਦ ਰੱਖਦੇ ਹਾਂ ਕਿ ਜਿਵੇਂ ਕਈ ਲੋਕਾਂ ਨੂੰ ਹੁੰਦਾ ਵੀ ਕੋਈ ਚੀਜ਼ ਕੋਈ ਫਰਾਡ ਨਾ ਹੋਵੇ, ਅਸੀਂ ਸਾਰਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਹਰ ਸਾਲ ਇੱਥੇ ਧਰਮਸ਼ਾਲਾ ਦੇ ਵਿੱਚ ਇਹ ਸ਼ਾਦੀਆਂ ਹੁੰਦੀਆਂ ਨੇ, ਸਾਡੇ ਲਈ ਕੋਈ ਫਰਾਡਬਾਜ਼ੀ ਵਾਲੀ ਨਹੀਂ ਹੈਗੀ। ਜਿੰਨਾ ਵੀ ਕਿਸੇ ਪਾਸੋਂ ਸਾਨੂੰ ਕੋਈ ਦਸ ਰੁਪਏ ਇਕੱਠੇ ਹੁੰਦੇ ਨੇ, ਅਸੀਂ ਅੱਜ ਕੁੜੀਆਂ ਦੇ ਕੰਨਿਆਦਾਨ ਤੇ ਹੀ ਦੇਣੇ ਨੇ। ਜੋ ਵੀ ਕੱਲੀ ਕੱਲੀ ਲਿਸਟ ਬਣਾ ਕੇ ਜਿੰਨਾ ਵੀ ਪੂਰਾ ਜੋ ਵੀ ਕੰਨਿਆਦਾਨ ਦਾ ਸਮਾਨ ਅਸੀਂ ਦਿੰਦੇ ਹਾਂ। ਅੱਗੇ ਉਮੀਦ ਰੱਖਦੇ ਹਾਂ ਕਿ ਬਹੁਤ ਸੋਹਣੇ ਢੰਗ ਨਾਲ ਹੋਰ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਵਾਂਗੇ।